ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਹ ਦੇਖੋ ਇੱਧਰ ਪ੍ਰਸ਼ਾਸਨ ਦੇ ਕੰਮ। ਭਗਵੰਤ ਮਾਨ ਦੇ ਆਉਣ ਤੇ ਦੇਖੋ ਇਹ ਸੇਵਾਦਾਰਾਂ ਨੂੰ ਕਿੱਦਾਂ ਇਹ ਰੋਕ ਲਿਆ। ਉਧਰੋਂ ਹੜ੍ਹ ਬਹੁਤ ਆਏ ਪਏ ਨੇ, ਬਰਸਾਤਾਂ ਵੀ ਹੋ ਰਹੀਆਂ ਨੇ ਤੇ ਸੇਵਾਦਾਰ ਸੇਵਾ ਕਰ ਰਹੇ ਨੇ, ਪਤਾ ਨਹੀਂ ਕਿੱਥੋਂ ਕਿੱਥੋਂ ਲਿਆ ਕੇ ਲੰਗਰ ਦੀ ਸੇਵਾ ਚਲਾ ਰਹੇ ਨੇ ਤੇ ਲੋਕ ਬੇਘਰ ਹੋ ਗਏ ਨੇ ਤੇ ਉਹਨਾਂ ਵਾਸਤੇ ਇੰਨੀ ਸੇਵਾ ਕਰ ਰਹੇ ਨੇ। ਤੇ ਇਹ ਦੇਖੋ ਉਹਨਾਂ ਦੇ ਟਰਾਲੇ, ਉਹਨਾਂ ਦੇ ਟਰੱਕ ਰੋਕਣੇ ਰਹੇ ਨੇ। ਯਾਰ ਕਿੰਨੀ ਬੇਸ਼ਰਮੀ ਵਾਲੀ ਗੱਲ ਆ। ਇਹਨਾਂ ਦਾ ਜਨਤਾ ਦਾ ਸਾਥ ਦੇਣ ਦੀ ਬਜਾਏ ਉਹਨਾਂ ਨੂੰ ਇਹ ਰੋਕ ਰਹੇ ਨੇ। ਯਾਰ ਇਹ ਸਭ ਤੋਂ ਵੱਡੀ ਮੂਰਖਤਾ ਵਾਲਾ ਕੰਮ ਹੀ ਹੈ ਨਾ। ਭਗਵੰਤ ਮਾਨ ਨੂੰ ਬਣਾਇਆ ਕਿਹਨੇ ਆ? ਇਹ ਜਨਤਾ ਨੇ ਹੀ ਬਣਾਇਆ ਗਾ। ਪਹਿਲਾਂ ਇਹ ਆਮ ਹੀ ਸੀਗਾ ਤੇ ਆਮ ਜੇ ਆਮ ਆਦਮੀ ਪਾਰਟੀ ਬਣਾਈ ਹੈ ਨਾ, ਤੇ ਫਿਰ ਆਮ ਆਦਮੀ ਮੈਨੂੰ ਚੱਲੋ, ਠੀਕ ਹੈ ਨਾ। ਤੇ ਇੱਦਾਂ ਪ੍ਰਧਾਨ ਮੰਤਰੀ, ਮੁੱਖ ਮੰਤਰੀ ਬਣਨ ਵਾਲਾ ਕੰਮ ਨਾ ਕਰੋ, ਠੀਕ ਹੈ ਨਾ। ਆਮ ਜੋ ਹੁੰਦਾ ਉਹ ਆਮ ਹੀ ਹੁੰਦਾ ਗਾ ਤੇ ਆਮ ਦਾ ਸਾਥ ਵੀ ਦਿਓ। ਤੇ ਆਮ ਲੋਕ ਦੇਖੋ ਕਿੰਨੀ ਸੇਵਾ ਕਰ ਰਹੇ ਨੇ ਤੇ ਤੁਸੀਂ ਉਹਨਾਂ ਨੂੰ ਰੋਕਾ ਲਾ ਰਹੇ ਨੇ। ਆਹ ਪੁਲਿਸ ਵਾਲਿਆਂ ਦੀ ਵੀ ਮੱਤ ਮਾਰੀ ਪਈ ਹੈਗੀ ਆ। ਤੁਹਾਡਾ ਤਾਂ ਦਿਮਾਗ ਕੰਮ ਕਰਦਾ, ਤੁਸੀਂ ਤਾਂ ਸਹੁੰ ਚੱਕੀ ਹੈਗੀ ਆ, ਤੁਸੀਂ ਤਾਂ ਸੱਚ ਦਾ ਸਾਥ ਦਿਓ। ਕੁਝ ਸੋਚੋ ਸਮਝੋ, ਸਾਥ ਦਿਓ, ਮੂਰਖਤਾ ਵਾਲੇ ਕੰਮ ਕਦੇ ਨਾ ਕਰੋ। ਇਹ ਸੇਵਾਦਾਰਾਂ ਦਾ ਸਾਥ ਦਿਓ ਜੋ ਕਿ ਇੰਨੇ ਬਰਬਾਦ ਹੋਏ ਆ, ਉਹਨਾਂ ਦਾ ਕੋਈ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।